ਬਹੁਤ ਜ਼ਿਆਦਾ ਬਰਸਾਤਾਂ ਦੇ ਵਿੱਚ ਬੜੀ ਪ੍ਰੋਬਲਮ ਹੁੰਦੀ ਹੈ ਤੇ ਮੈਂ ਤਾਂ ਕਹਿੰਦਾ ਜਾਂ ਤਾਂ ਇਹਨੂੰ ਪ੍ਰੋਪਰ ਬਣਾ ਦਿੱਤਾ ਜਾਵੇ ਜਾਂ ਇਹਨੂੰ ਬੰਦ ਕਰ ਦਿੱਤਾ।
ਵਾਪਰ ਸਕਦਾ ਜੀ, ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਇੱਥੇ ਸਫਾਈ ਨਹੀਂ ਜਾਂ ਟੁੱਟੀਆਂ ਨੇ, ਸਰਕਾਰ ਨੂੰ ਚਾਹੀਦਾ ਕੋਈ ਰਸਤਾ ਦੇਣਾ ਜਾਂ ਕਿੱਦਾਂ।
ਪ੍ਰੋਪਰ ਰਸਤਾ ਬਣ ਜਾਏ, ਵਧੀਆ ਬਣ ਜਾਏ, ਸਭ ਨੂੰ ਆਸਾਨੀ ਹੋਏਗੀ ਲੰਘਣ ਵਾਸਤੇ।
ਚਲੋ ਹੁਣ ਸਾਰਿਆਂ ਦੇ ਨਾਲ ਹੀ ਆ ਜੀ।
ਹੁਣ ਦੇਖੋ, ਇਹ ਸਕੂਟੀ ਹੈ ਜਿਹੜੀ ਉਹ ਲੰਘੀ ਨਹੀਂ ਜਾ ਰਹੀ ਹੈ, ਲਗਾ ਨਹੀਂ ਪਾ ਰਹੇ ਨੇ।
ਰਸਤਾ ਤਾਂ ਬਹੁਤ ਔਖਾ ਜੀ, ਬਾਕੀ ਘੁੰਮ ਕੇ ਬਹੁਤ ਆਉਣਾ ਪੈਂਦਾ ਅੱਗੋਂ ਦੀ, ਬਹੁਤ ਦਿੱਕਤ ਹੁੰਦੀ ਉੱਥੋਂ ਟ੍ਰੈਫਿਕ 'ਚ ਨਿਕਲ।
ਸ਼ਾਰਟ ਰਸਤਾ ਹੈਗਾ ਇਹ, ਥੱਲੇ ਪਾਣੀ ਦੀ ਬਹੁਤ ਦਿੱਕਤ ਆ, ਪਾਣੀ ਵੀ ਆ ਰਿਹਾ, ਵਿੱਚੋਂ ਕੂੜਾ ਵੀ ਸਿੱਟਿਆ ਜਾ ਰਿਹਾ ਹੈ ਨਾ, ਤੇ ਇਹ ਚੀਜ਼ਾਂ ਸਾਫ਼ ਕਰਾਉਣੀਆਂ ਚਾਹੀਦੀਆਂ ਆਪਾਂ ਨੂੰ।
ਹੈਲਮਟ ਲਾਇਆ ਹੋਇਆ ਹੈ, ਬਿਲਕੁਲ ਫਸ ਚੁੱਕੇ ਹੋ ਅੰਦਰ।
ਕੋਈ ਨਹੀਂ, ਕੋਈ ਚੱਕਰ ਨਹੀਂ, ਇੱਕ ਮਿੰਟ ਦੇਖ ਕੇ ਪਾਰ ਕਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਅੱਜ ਤੁਹਾਨੂੰ ਮੈਂ ਦਿਖਾਣ ਜਾ ਰਿਹਾ ਹਾਂ ਸਮਾਰਟ ਸਿਟੀ ਲੁਧਿਆਣਾ ਦੇ ਸਮਾਰਟ ਗਲੀ, ਉਹ ਸਮਾਰਟ ਗਲੀ ਜਿੱਥੋਂ ਸਮਾਰਟ ਸਮਾਰਟ ਲੁਧਿਆਣਾ ਦੇ ਲੋਕ ਲੰਘਦੇ ਨੇ ਤੇ ਗੱਲਬਾਤ ਵੀ ਕਰਾਂਗੇ ਉਹਨਾਂ ਲੋਕਾਂ ਨਾਲ ਜੋ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਰਹੇ ਨੇ। ਗੱਲਬਾਤ ਕਰਨੇ, ਕੈਮਰਾ ਦੇਖਦੇ ਹੀ ਭੱਜ ਗਏ ਲੋਕੀ, ਬਟ ਆਪਣੀ ਗੱਲ ਕਹਿਣ ਤੋਂ ਵੀ ਜਿਹੜੇ ਕਤਰਾਉਂਦੇ ਨੇ। ਪਰ ਤੁਹਾਨੂੰ ਉਹ ਗਲੀ ਮੈਂ ਦਿਖਾ ਦਾਂ, ਇੱਕ ਸਾਈਡ ਜਿਹੜਾ ਵੈ ਕੁੱਚਾ ਮਹੱਲਾ ਪੈਂਦਾ ਵੈ ਤੇ ਦੂਜੇ ਪਾਸੇ ਫੀਲਡਗੰਜ ਤੋਂ ਜਿਹੜੇ ਲੋਕੀ ਆਉਂਦੇ ਨੇ ਉਹ ਲੰਘਦੇ ਨੇ ਇਸ ਪੁਲ ਦੇ ਥੱਲੇ, ਕਿਉਂਕਿ ਉੱਪਰੋਂ ਜਿਹੜਾ ਵੈ ਰੇਲ ਗੱਡੀ ਲੰਘਦੀ ਹੈ, ਬਟ ਲੋਕਾਂ ਨੂੰ ਆਪਣੀ ਜਾਨ ਵੀ ਜੋਖਮ ਵਿੱਚ ਪਾਉਣ ਤੋਂ ਗੁਰੇਜ਼ ਹੈ। ਬਟ ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਵੀ ਕਿਸੇ ਵੇਲੇ ਵਾਪਰ ਸਕਦਾ ਹੈ, ਕਿਉਂਕਿ ਜਿਹੜਾ ਹਾਦਸਾ ਹੈ ਕਦੇ ਵੀ ਦਸਤਕ ਦੇ ਕੇ ਨਹੀਂ ਆਉਂਦਾ। ਬਟ ਕਿਤੇ ਨਾ ਕਿਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੁਧਿਆਣਵੀਜ਼ ਨੇ ਇਸ ਜਿਹੜਾ ਰਾਹ ਹੈ, ਰਾਹ ਤੋਂ ਲੰਘਦੇ ਨੇ। ਤੇ ਇੱਕ ਪਾਸੇ ਉੱਤੇ ਰੇਲਵੇ ਟਰੈਕ ਬਣਿਆ ਹੋਇਆ ਹੈ, ਜਿੱਥੇ ਵੀ ਜਿਸ ਰਸਤੇ ਤੋਂ ਵੀ ਰੇਲਵੇ ਟਰੈਕ ਦੇ ਤੋਂ ਵੀ ਲੋਕੀ ਜਿਹੜੇ ਨੇ ਕ੍ਰੋਸ ਕਰਦੇ ਨੇ, ਜਾਨ ਆਪਣੀ ਜੋਖਮ ਵਿੱਚ ਪਾਉਂਦੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਦੀ ਇਹ ਰੂਟੀਨ ਪ੍ਰੈਕਟਿਸ ਹੈ, ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ?
ਬਿਲਕੁਲ ਹੋ ਸਕਦਾ, ਨਹੀਂ ਤੇ ਰਾਹ ਪੱਕੇ ਤੌਰ ਤੇ ਬੰਦ ਕਰ ਦਿੱਤਾ ਜਾਵੇ।
ਤੇ ਕਿਉਂਕਿ ਇੱਕ ਟਾਈਮ ਤੇ ਦੋ ਚਾਰ ਗੱਡੀਆਂ ਇੱਥੋਂ ਲੰਘ ਨਹੀਂ ਸਕਦੀਆਂ, ਬਟ ਇੱਥੇ ਕਿਤੇ ਨਾ ਕਿਤੇ ਜਾਮ ਦੀ ਸਥਿਤੀ ਬਣ ਰਹੀ ਹੈ।
ਬਹੁਤ ਜ਼ਿਆਦਾ ਬਰਸਾਤਾਂ ਦੇ ਵਿੱਚ ਬੜੀ ਪ੍ਰੋਬਲਮ ਹੁੰਦੀ ਹੈ ਤੇ ਮੈਂ ਤਾਂ ਕਹਿੰਦਾ ਜਾਂ ਤਾਂ ਇਹਨੂੰ ਪ੍ਰੋਪਰ ਬਣਾ ਦਿੱਤਾ ਜਾਵੇ ਜਾਂ ਇਹਨੂੰ ਬੰਦ ਕਰ ਦਿੱਤਾ ਜਾਵੇ।
ਜਿੱਦਾਂ ਤੁਸੀਂ ਦੇਖਿਆ ਵੀ ਹੋਣਾ, ਦਮੋਰੀਆ ਪੁਲ ਨੂੰ ਵੀ ਉੱਚਾ ਕਰਕੇ ਪ੍ਰੋਪਰ ਤਰੀਕੇ ਨਾਲ ਬਣਾਇਆ ਗਿਆ।
ਹਾਂ, ਇਹਨੂੰ ਪ੍ਰੋਪਰ ਦਮੋਰੀਆ ਪੁਲ ਜੈਸਾ ਹੀ ਬਣਾ ਦਿੱਤਾ ਜਾਵੇ, ਬੈਟਰ ਰਹੇਗਾ, ਨਹੀਂ ਤੇ ਕਲੋਜ਼ ਕਰ ਦਿੱਤਾ ਜਾਵੇ।
ਕਿੱਧਰੋਂ ਆ ਰਹੇ ਹੋ ਤੇ ਕਿੱਧਰ ਲੰਘ ਰਹੇ ਹੋ?
ਮੈਂ ਆ ਰਿਹਾ ਪੱਖੋਵਾਲ ਰੋਡ ਤੋਂ ਤੇ ਇੰਡਸਟਰੀ ਏਰੀਆ ਏ ਜਾ ਰਿਹਾ।
ਹੋਰ ਵੀ ਲੋਕ ਨੇ ਜਿਹੜੇ ਲੰਘ ਰਹੇ ਨੇ, ਹੋਰ ਵੀ ਲੋਕ ਜਿਹੜੇ ਲੰਘ ਰਹੇ ਨੇ, ਗੱਲਬਾਤ ਕਰ ਲੈਂਦੇ। ਵੀਰੇ, ਇੰਨੇ ਔਖੇ ਹੋ ਕੇ ਲੰਘ ਰਹੇ ਨੇ ਲੋਕੀ, ਤੁਸੀਂ ਵੀ ਇਸੇ ਰਸਤੇ ਜਾ ਰਹੇ ਹੋ, ਤੇ ਤੁਹਾਨੂੰ ਲੱਗਦਾ ਕਿ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ ਇਸ ਤਰੀਕੇ?
ਬਿਲਕੁਲ ਵਾਪਰ ਸਕਦਾ ਜੀ, ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਇੱਥੇ ਸਫਾਈ ਨਹੀਂ ਜਾਂ ਟੁੱਟੀਆਂ ਨੇ, ਸਰਕਾਰ ਨੂੰ ਚਾਹੀਦਾ ਕੋਈ ਰਸਤਾ ਦੇਣਾ ਜਾਂ ਕਿੱਦਾਂ ਵੀ।
ਤੇ ਇੱਕ ਏਰੀਆ ਜਿਹੜਾ ਦੇਖ ਰਹੇ ਹੋ ਸਲਿੱਪਰੀ ਬਣਿਆ ਹੋਇਆ ਬਿਲਕੁਲ, ਬਾਈਕ ਤਾਂ ਲੰਘਦੀ ਨਹੀਂ।
ਹਾਂਜੀ ਬਿਲਕੁਲ ਜੀ, ਇੱਥੇ ਪਾਣੀ ਨੂੰ ਬੜਾ ਬੁਰਾ ਹਾਲ ਹੁੰਦਾ ਜੀ, ਪੁੱਲ 'ਤੇ ਰਸ਼ ਹੁੰਦਾ, 2-2 ਘੰਟੇ ਲੱਗ ਜਾਂਦੇ ਨੇ। ਜਾਂ ਇਹਨੂੰ ਥੋੜ੍ਹਾ ਚੌੜਾ ਕਰਕੇ ਕਿਵੇਂ ਵੀ ਸਰਕਾਰ ਨੂੰ ਇੱਥੇ ਪੁੱਲ ਚੜ੍ਹਾ ਕੇ ਕਿੱਦਾਂ ਵੀ ਧਿਆਨ ਦੇਣਾ ਚਾਹੀਦਾ ਜੀ, ਵੀ ਇੱਥੇ ਪਾਣੀ ਨੂੰ ਬਹੁਤ ਬੁਰਾ ਹਾਲ ਹੁੰਦਾ ਜੀ, ਵੀ ਕੱਲ੍ਹ ਨੂੰ ਕੋਈ ਸਲਿੱਪ ਹੋ ਸਕਦਾ ਜਾਂ ਕਿੱਦਾਂ। ਹੁਣ ਘਰ ਦੇ ਮੇਰੇ ਨਾਲ ਜਾ ਰਹੇ ਨੇ, ਕੋਈ ਸਲਿੱਪ ਵੀ ਹੋ ਸਕਦਾ ਜੀ।
ਬਟ ਤੁਹਾਨੂੰ ਨਹੀਂ ਲੱਗਦਾ ਥੋੜਾ ਜਿਹਾ ਸਮਾਂ ਬਚਾਉਣ ਪਿੱਛੇ ਆਪਾਂ ਇੱਕ ਜੋਖਮ ਲੈ ਰਹੇ ਹਾਂ ਆਪਣੀ ਜਾਨ ਤੋਂ ਹੀ?
ਨਹੀਂ, ਉੱਪਰ ਟਾਈਮ ਬਹੁਤ ਲੱਗ ਜਾਂਦਾ ਜੀ।
ਉਹੀ ਮੈਂ ਕਹਿ ਰਿਹਾ ਕਿ ਮਤਲਬ ਸਮਾਂ ਬਚਾਉਣ ਦੇ ਚੱਕਰ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਆਪ ਗਲਤੀ ਕਰ ਰਹੇ ਹਾਂ।
ਚਲੋ ਹੁਣ ਸਾਰਿਆਂ ਦੇ ਨਾਲ ਹੀ ਆ ਜੀ।
ਸਾਰਿਆਂ ਦੇ ਨਾਲ ਹੀ। ਹੁਣ ਦੇਖੋ, ਇਹ ਸਕੂਟੀ ਹੈ ਜਿਹੜੀ ਉਹ ਲੰਘੀ ਨਹੀਂ ਜਾ ਰਹੀ ਹੈ, ਲਗਾ ਨਹੀਂ ਪਾ ਰਹੇ ਨੇ। ਕਾਫੀ ਸਮਾਨ ਲੋਡ ਕੀਤਾ ਹੋਇਆ ਹੈ। ਹੁਣ ਦੇਖ ਸਕਦੇ ਹੋ ਇੱਕ ਪਾਸੇ ਉਧਰ ਜਾਮ ਦੀ ਸਥਿਤੀ ਬਣ ਗਈ ਹੈ।
ਬਿਲਕੁਲ ਜੀ, ਆਹ ਦੇਖੋ ਜੀ, ਆਹ ਰਿਕਸ਼ੇ ਵਾਲੇ ਨਾ ਜੀ।
ਆ ਰਿਕਸ਼ਾ ਹੈ, ਅੱਗੇ ਸਕੂਟੀ ਹੈ, ਕੈਨੀਆਂ ਲੱਦੀਆਂ ਹੋਈਆਂ ਨੇ ਤੇ ਉਧਰ ਪੂਰਾ ਜਾਮ ਦੀ ਸਥਿਤੀ ਹੈ, ਉਹ ਦੇਖ ਸਕਦੇ ਹੋ। ਸੋ ਇਹ ਸੀਗੇ ਹਾਲਾਤ Ludhiana. ਵੀਰੇ, ਲੰਘ ਰਹੇ ਹੋ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਆਹੀ ਇਦਾਂ ਹੀ ਲੰਘਦੇ ਹੋ ਜਾਂ ਫਿਰ ਅੱਜ ਪਹਿਲੀ ਵਾਰ ਲੰਘਣ ਲੱਗੇ?
ਨਹੀਂ ਵੀਰੇ, ਇੱਦਾਂ ਹੀ ਲੰਘੀਦੇ ਆ।
ਕੀ ਲੱਗਦਾ ਹੈ ਕਿ ਸਰਕਾਰਾਂ ਨੂੰ ਇਸ ਵੱਲ ਵੀ ਧਿਆਨ ਦੇਣਾ ਜ਼ਰੂਰ?
ਕਰਨਾ ਚਾਹੀਦਾ ਵੀਰੇ ਯਾਰ, ਕਿਉਂਕਿ ਨਾ ਉੱਧਰੋਂ ਬੜਾ ਟਰੈਫਿਕ ਹੈਗਾ ਉੱਪਰਲੀ ਸਾਈਡ 'ਤੇ ਅਤੇ ਆਪਾਂ
ਬਟ ਕਿਤੇ ਨਾ ਕਿਤੇ ਭਾਜੀ ਜਿਹੜੀ ਟ੍ਰੇਨ ਉੱਤੋਂ ਦੀ ਲੰਘਦੀ ਹੈ, ਕੋਈ ਹਾਦਸਾ ਵੀ ਵਾਪਰ ਸਕਦਾ, ਕਿਉਂਕਿ ਟਰੈਕ ਦੇ ਉੱਤੇ ਰੋੜੇ ਪੱਥਰ ਵੀ ਹੁੰਦੇ, ਉਹ ਵੀ ਵੱਜ ਸਕਦੇ ਆ ਤੇ ਇੱਥੇ ਸਲਿੱਪਰੀ ਏਰੀਆ ਬਣਿਆ ਹੋਇਆ।
ਬਣਿਆ ਤਾਂ ਹੋਇਆ ਵੀਰੇ, ਬਟ ਹੁਣ ਕੋਈ ਆਪਸ਼ਨ ਨਹੀਂ ਹੈਗਾ ਨਾ, ਕਿਉਂਕਿ ਉੱਪਰੋਂ ਗਰਮੀ ਤੁਸੀਂ ਦੇਖ ਹੀ ਰਹੇ ਹੋ ਅੱਜ ਦੀ ਡੇਟ 'ਚ ਕਿੰਨੀ ਹੋ ਰਹੀ ਆ ਅਤੇ ਉੱਪਰੋਂ ਇੰਨਾ ਰਸ਼ ਹੈਗਾ ਗਾ, ਘੰਟਾ ਘੰਟਾ ਲੱਗ ਜਾਂਦਾ ਸਾਨੂੰ ਨਿਕਲਣ ਨੂੰ।
ਤੁਸੀਂ ਦੇਖ ਸਕਦੇ ਹੋ 1 ਮਿੰਟ ਦੇ ਵਿੱਚ ਪੂਰੀ ਜਾਮ ਦੀ ਸਥਿਤੀ ਬਣ ਚੁੱਕੀ ਹੈ ਤੇ ਕਿਤੇ ਨਾ ਕਿਤੇ ਜਿਹੜੀ ਇਹ ਬਹੁਤ ਬੜੀ ਅਣਗਹਿਲੀ ਹੈ ਲੋਕਾਂ ਦੀ ਵੀ, ਕਿਉਂਕਿ ਥੋੜ੍ਹਾ ਜਿਹਾ ਸਮਾਂ ਬਚਾਉਣ ਦੇ ਚੱਕਰ ਦੇ ਵਿੱਚ ਅਜਿਹੇ ਜਿਹੜੇ ਰੂਟੀਨ ਪ੍ਰੈਕਟਿਸ ਕਰ ਰਹੇ ਨੇ, ਕਿਤੇ ਨਾ ਕਿਤੇ ਇਹ ਕਿਸੇ ਵੱਡੇ ਹਾਦਸੇ ਨੂੰ ਬੁਲਾਵਾ ਹੀ ਦੇ ਰਹੇ ਨੇ। ਇੱਕ ਪਾਸੇ ਥੱਲੇ ਏਰੀਆ ਬਣਿਆ ਹੋਇਆ ਜਿੱਥੋਂ ਲੋਕ ਪਾਸਿੰਗ ਕਰਦੇ ਨੇ ਤੇ ਦੂਜੇ ਪਾਸੇ ਉੱਤੇ ਟਰੈਕ ਹੈ। ਟਰੈਕ ਦੇ ਉੱਤੇ ਵੀ ਜਿਹੜੇ ਲੋਕ ਨੇ ਉਹ ਲੰਘਦੇ ਨੇ ਉਹ, ਕਿਉਂਕਿ ਗੱਡੀ ਕਿਤੇ ਵੀ ਕਿਸੇ ਵੀ ਵਕਤ ਆ ਸਕਦੀ ਹੈ ਕੋਈ, ਕਿਉਂਕਿ ਹਾਦਸਾ ਜਿਹੜਾ ਹੈ ਦਸਤਕ ਦੇ ਕੇ ਨਹੀਂ ਆਉਂਦਾ, ਕਦੇ ਵੀ ਜਿਹੜਾ ਹਾਦਸਾ ਹੋ ਸਕਦਾ ਹੈ। ਅੰਕਲ ਜੀ, ਦੁਕਾਨ ਜਾ ਰਹੇ ਹੋ ਜਾਂ ਕਿਉਂਕਿ ਸਮਾਨ ਰੱਖਿਆ ਹੋਇਆ ਹੈ?
ਹਾਂਜੀ, ਦੁਕਾਨ 'ਤੇ ਜਾ ਰਹੇ ਹਾਂ, ਸਮਾਨ ਰੱਖਿਆ ਆ, ਪਾਣੀ ਹੈ, ਰੋਟੀ ਹੈ।
ਕੀ ਲੱਗਦਾ ਹੈ ਜੇ ਇਹ ਰਸਤਾ ਜਿਹੜਾ ਹੈ ਪ੍ਰੋਪਰ ਬਣਾ ਦਿੱਤਾ ਜਾਵੇ ਤਾਂ ਉਹ ਲਾਂਘਾ ਵੀ ਸੌਖਾ ਹੋ ਜਾਊਗਾ ਟੂ ਵੀਲਰ ਦੇ ਵਾਸਤੇ, ਪੈਦਲ ਵਾਸਤੇ?
ਉਹ ਤਾਂ ਹੈ ਹੀ ਹੈ, ਪ੍ਰੋਪਰ ਰਸਤਾ ਬਣ ਜਾਏ, ਵਧੀਆ ਬਣ ਜਾਏ, ਸਭ ਨੂੰ ਆਸਾਨੀ ਹੋਏਗੀ ਲੰਘਣ ਵਾਸਤੇ।
ਇਹ ਲਾਂਘਾ ਤਾਂ ਦਿੱਤਾ ਹੋਇਆ ਵਾ, ਇੱਕ ਸੀਮੈਂਟਡ ਏਰੀਆ ਬਣਾਇਆ ਹੋਇਆ, ਪ੍ਰੋਪਰ ਇੱਕ ਗਲੀ ਬਣਾਈ ਹੋਈ ਹੈ ਤੇ ਦੂਜੇ ਪਾਸੇ ਵੀ ਸੜਕ ਜਿਹੜੀ ਬਣੀ ਹੋਈ ਹੈ।
ਹਾਂਜੀ, ਇਹ ਤਾਂ ਹੈ ਹੀ ਹੈ। ਹੁਣ ਲੋਕਾਂ ਨੇ ਮਜਬੂਰੀ ਕਰਕੇ ਲੰਘਣਾ ਹੀ ਹੈ ਇੱਥੋਂ। ਕਈ ਨਹੀਂ ਪੁਲ 'ਤੇ ਉੱਤੋਂ ਜਾ ਸਕਦੇ, ਨੇੜੇ ਇੱਥੇ ਜਾਣਾ, ਉਹਨੇ ਹੇਠੋਂ ਹੀ ਲੰਘ ਕੇ ਜਾਣਾ, ਉਹਨੇ ਪੁਲ ਦੇ ਉੱਤੋਂ ਤਾਂ ਜਾਣਾ ਨਹੀਂ, ਬਹੁਤ ਦੂਰ ਪੈ ਜਾਂਦਾ ਪੁਲ ਦੇ ਉੱਤੋਂ ਲੰਘਣਾ।
ਥੋੜ੍ਹੇ ਜਿਹਾ ਸਮਾਂ ਬਚਾਉਣ ਦੇ ਪਿੱਛੇ ਵੱਡੇ ਹਾਦਸੇ ਨੂੰ ਬੁਲਾਵਾ ਵੀ ਇਸ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ। ਤੇ ਭਾਜੀ, ਫੈਮਿਲੀ ਨਾਲ ਹੈ, ਕਿਸ ਤਰੀਕੇ ਲੰਘ ਰਹੇ ਹੋ? ਰਸਤਾ ਤਾਂ ਬੜਾ ਔਖਾ ਹੈ ਲੰਘਣਾ।
ਰਸਤਾ ਤਾਂ ਬਹੁਤ ਔਖਾ ਜੀ, ਬਾਕੀ ਘੁੰਮ ਕੇ ਬਹੁਤ ਆਉਣਾ ਪੈਂਦਾ ਅੱਗੋਂ ਦੀ, ਬਹੁਤ ਦਿੱਕਤ ਹੁੰਦੀ ਉੱਥੋਂ ਟ੍ਰੈਫਿਕ 'ਚ ਨਿਕਲ ਕੇ।
ਵੀਰਾ ਵੀ ਬਾੜੀ ਬਾੜੀ ਕਾਲੀ 'ਚ ਹੈ। ਹੈ ਵੀਰੇ, ਲੰਘ ਰਹੇ ਹੋ, ਸਹੀ ਕਰ ਰਹੇ ਹੋ ਜਾਂ ਗਲਤ ਹੈ?
ਹਾਂਜੀ। ਸਹੀ ਹੈ, ਆਪਣੀ ਲੋੜ ਨੂੰ ਤਾਂ ਜਿੱਥੇ ਮਾਈਲੇਜ ਘੱਟ, ਹਾਂ, ਘਰ ਸਾਡਾ ਨੇੜੇ ਆ।
ਘਰ ਨੇੜੇ ਹੈ, ਸਾਨੂੰ ਫਿਰ ਤਾਂ ਉੱਧਰੋਂ ਜਾਣਾ ਪੈਂਦਾ।
ਤੇ ਕਿਉਂਕਿ ਇੱਕ ਜਿਹੜਾ ਏਰੀਆ ਹੈ ਇੱਧਰ ਮਿੱਲਰਗੰਜ ਏਰੀਆ ਪੈਂਦਾ ਹੈ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ, ਦੂਜੇ ਪਾਸੇ ਜਿਹੜਾ ਹੈ ਕੁੱਚਾ ਮਹੱਲਾ ਪੈਂਦਾ ਵੈ, ਤੇ ਕਿਤੇ ਨਾ ਕਿਤੇ ਵਪਾਰ ਨੂੰ ਹੀ ਬਹੁਤ ਬੜਾ ਘਾਟਾ ਹੋ ਸਕਦਾ ਹੈ ਜੇ ਸੜਕ ਬੰਦ ਹੁੰਦੀ ਹੈ, ਕਿਉਂਕਿ ਦੁਕਾਨਾਂ ਦਾ ਏਰੀਆ ਹੈ ਤੇ ਡਿਲੀਵਰੀ ਦੇ ਲਈ ਵੀ ਲੋਕੀ ਈਜ਼ੀਲੀ ਲੰਘ ਜਾਂਦੇ ਨੇ। ਤੇ ਜੇ ਅਗਰ ਪੁਲ ਦੇ ਉੱਤੇ ਆਈਏ ਤਾਂ ਸਮਾਂ ਬੜਾ ਜਾਂਦਾ ਵੈ, ਬਟ ਜਿਹੜਾ ਏਰੀਆ ਬਣਿਆ ਹੋਇਆ ਪੁਲ ਥੱਲੇ ਲੋਕੀ ਲੰਘ ਰਹੇ ਨੇ, ਲੰਘਣ ਦੀ ਜਗ੍ਹਾ ਤਾਂ ਹੈ ਨਹੀਂ, ਕਿਉਂਕਿ ਬਾਈਕ ਜਿਹੜੀ ਲੰਘਾਣੀ ਬੜੀ ਔਖੀ ਹੈ, ਬਟ ਫਿਰ ਵੀ ਲੋਕੀ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਲੰਘ ਰਹੇ ਨੇ। ਤੇ 2 ਮਿੰਟਾਂ ਦੇ ਵਿੱਚ ਜੇ ਰੋਕਿਆ ਜਾਵੇ, ਇੱਕ ਨੂੰ ਰੋਕੀਏ ਤਾਂ ਫਿਰ ਜਾਮ ਦੀ ਸਥਿਤੀ ਬਣ ਜਾਂਦੀ ਹੈ। ਸਰ, ਕੀ ਕਹਿਣਾ ਚਾਹੋਗੇ ਇਸ ਜਿਹੜੀ ਰੂਟੀਨ ਪ੍ਰੈਕਟਿਸ ਚੱਲਦੀ ਪਈ ਹੈ?
ਕਲੀਨ ਕਰਾਓ ਸਭ ਤੋਂ ਪਹਿਲਾਂ ਇਹਨੂੰ, ਸਭ ਤੋਂ ਪਹਿਲਾਂ ਨੀਚੋਂ ਦੀ ਕਲੀਨ ਕਰਾਓ। ਹੋਰ ਤਾਂ ਕੋਈ ਰਸਤਾ ਹੈਗਾ ਨਹੀਂ ਇੱਥੋਂ ਨਿਕਲਣ ਦਾ।
ਵੀਰੇ, ਕੀ ਲੱਗਦਾ ਜੇ
ਭਾਜੀ, ਇਹ ਹੈਗਾ ਸ਼ਾਰਟ ਰਸਤਾ ਹੈਗਾ, ਇਹਦੇ ਥੱਲੇ ਪਾਣੀ ਦੀ ਬਹੁਤ ਦਿੱਕਤ ਆ। ਪਾਣੀ ਵੀ ਆ ਰਿਹਾ, ਵਿੱਚੋਂ ਕੂੜਾ ਵੀ ਸਿੱਟਿਆ ਜਾ ਰਿਹਾ ਹੈ ਨਾ, ਤੇ ਇਹ ਚੀਜ਼ਾਂ ਸਾਫ਼ ਕਰਾਉਣੀਆਂ ਚਾਹੀਦੀਆਂ ਆਪਾਂ ਨੂੰ।
ਥੋੜ੍ਹਾ ਜਿਹਾ ਸਮਾਂ ਬਚਾਉਣ ਦੇ ਚੱਕਰ 'ਚ ਆਪਾਂ ਸ਼ਾਰਟਕਟ ਤਾਂ ਲੈ ਰਹੇ ਹਾਂ, ਬਟ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਕਿਉਂਕਿ ਉੱਤੋਂ ਦੀ ਰੇਲ ਗੱਡੀ ਲੰਘਦੀ ਹੈ।
ਦੇਖੋ, ਇੱਦਾਂ ਆ ਕਿ ਹੁਣ ਤਾਂ ਆਦਤ ਪੈ ਗਈ ਸਾਰਿਆਂ ਨੂੰ ਕਿ ਲੋਕਾਂ ਨੂੰ ਪਤਾ ਹੀ ਹੈ ਕਿ ਇੱਧਰੋਂ ਰਾਹ ਹੈਗਾ ਆ ਲੰਘਦਾ। ਇਹ ਅੱਜ ਦਾ ਨਹੀਂ, ਬਹੁਤ ਬਹੁਤ ਪੁਰਾਣਾ ਆ। ਸਰਕਾਰ ਆਪਣਾ ਕੰਮ ਕਰ ਰਹੀਆਂ ਨੇ, ਬਟ ਜਿਹੜੇ ਆਮ ਲੋਕ ਨੇ ਕੂੜਾ ਸਿੱਟਦੇ ਆ, ਉਹ ਚੀਜ਼ ਗਲਤ ਆ। ਕੂੜਾ ਸਿੱਟਣਾ, ਹੁਣ ਆਪਾਂ ਆਪ ਲਿਫਾਫਾ ਸਿੱਟੀ ਜਾਂਦੇ, ਉਹ ਚੀਜ਼ ਗਲਤ ਆ। ਸਰਕਾਰ ਆਪਣਾ ਕੰਮ ਕਰ ਰਹੀ ਹੈ, ਬਹੁਤ ਵਧੀਆ ਕਰ ਰਹੀ ਹੈ।
ਬਾਈ ਜੀ, ਹੁਣ ਆਪਾਂ ਇੱਧਰ ਬਾਈਟ ਕਰ ਰਹੇ ਹਾਂ, ਫਸੇ ਪਏ ਨੇ, ਕੀ ਲੱਗਦਾ ਹੈ, ਬੜਾ ਔਖਾ ਹੋਏ ਪਏ ਹੋ?
ਔਖਾ ਤਾਂ ਹੁੰਦਾ ਹੀ ਆ ਭਾਜੀ, ਜਾਣਾ।
ਹੈਲਮਟ ਦੇਖੋ, ਹੈਲਮਟ ਲਾਇਆ ਹੋਇਆ ਹੈ, ਬਿਲਕੁਲ ਫਸ ਚੁੱਕੇ ਹੋ ਅੰਦਰ,
ਕੋਈ ਨਹੀਂ, ਕੋਈ ਚੱਕਰ ਨਹੀਂ, ਇੱਕ ਮਿੰਟ ਦੇਖਿਓ, ਬਾਹਰ ਕਰ ਦਈਏ।
ਸਾਹ ਲੈਣਾ ਵੀ ਬੜਾ ਔਖਾ ਪਿਆ ਵੈ। ਬਟ ਕਹਿੰਦੇ ਨੇ, ਲੋਕੀ ਕਹਿ ਰਹੇ ਨੇ, ਆਪਣੀ ਗਲਤੀ ਤਾਂ ਮੰਨਣੋਂ ਗੁਰੇਜ਼ ਕਰ ਰਹੇ ਨੇ, ਕਹਿੰਦੇ ਆਪਾਂ ਨੂੰ ਤਾਂ ਆਦਤ ਪੈ ਚੁੱਕੀ ਹੈ, ਆਪਾਂ ਕਿਉਂਕਿ ਰੂਟੀਨ ਪ੍ਰੈਕਟਿਸ ਜਦ ਆਪਾਂ ਕਰ ਰਹੇ ਹਾਂ, ਆਪਾਂ ਨੂੰ ਆਦਤ ਹੈ ਇਸ ਚੀਜ਼ ਦੀ, ਕਿਉਂਕਿ ਸਾਹ ਲੈਣਾ ਵੀ ਬੜਾ ਔਖਾ ਹੋਇਆ ਪਿਆ ਵੈ। ਜੇ 1 ਮਿੰਟ ਲਈ ਕਿਸੇ ਨੂੰ ਰੋਕ ਲਈਏ ਗੱਲਬਾਤ ਕਰਨ ਲਈ ਤਾਂ ਪੂਰਾ ਜਾਮ ਦੀ ਸਥਿਤੀ ਬਣ ਜਾਂਦੀ ਹੈ। ਹੁਣ ਦੇਖ ਸਕਦੇ ਹੋ ਕਿੰਨੇ ਔਖੇ ਤਰੀਕੇ ਜਿਹੜੇ ਲੰਘ ਰਹੇ ਨੇ। ਤੁਸੀਂ ਸਾਰੀ ਜਿਹੜੀ ਇਹ ਤਮਾਮ ਗੱਲਾਂ ਸੁਣ ਚੁੱਕੇ ਹੋ ਤੇ ਤੁਹਾਡਾ ਆਪਣਾ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ, ਇਸ ਰਿਪੋਰਟ ਦੇ ਬਾਰੇ, ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਤੇ ਦੇਖਦੇ ਰਹੋ Ludhiana live. Camera person ਹਨੀ ਦੇ ਨਾਲ ਮੈਂ ਅਮਿਤ।